ਕਿਸੇ ਨੇ ਬੜੇ ਕਮਾਲ ਦੀ ਗੱਲ ਕਹੀ ਹੈ ਕਿ ਖੁਸ਼ ਰਹਿਣ ਦਾ ਇਹ ਮਤਲਬ ਨਹੀਂ ਕਿ ਸਭ ਕੁਝ ਠੀਕ ਹੈ, ਬਲਕਿ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਦੁੱਖਾਂ ਤੋਂ ਉੱਪਰ ਉੱਠ ਕੇ ਜੀਣਾ ਸਿੱਖ ਲਿਆ ਹੈ। ਆਓ ਸਮਝੀਏ ਇਸ ਛੋਟੀ ਜਿਹੀ ਕਹਾਣੀ ਤੋਂ। ਦੋਸਤੋ, ਇੱਕ ਬਜ਼ੁਰਗ ਔਰਤ ਦੀ ਮੌਤ ਹੋ ਗਈ। ਯਮਰਾਜ ਉਸ ਦੀ ਆਤਮਾ ਨੂੰ ਲੈਣ ਲਈ ਆਏ ਤਾਂ ਬਜ਼ੁਰਗ ਔਰਤ ਨੇ ਉਹਨਾਂ ਤੋਂ ਪੁੱਛਿਆ, ਯਮਰਾਜ ਜੀ, ਤੁਸੀਂ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ, ਸਵਰਗ ਵਿੱਚ ਜਾਂ ਨਰਕ ਵਿੱਚ? ਯਮਰਾਜ ਮੁਸਕਰਾਏ ਤੇ ਕਿਹਾ, ਤੁਸੀਂ ਪੂਰੇ ਜੀਵਨ ਪ੍ਰਭੂ ਦੀ ਭਗਤੀ ਕੀਤੀ ਹੈ, ਇਸ ਲਈ ਮੈਂ ਪ੍ਰਸੰਨ ਹਾਂ ਤੇ ਤੁਹਾਨੂੰ ਪ੍ਰਭੂ ਦੇ ਧਾਮ ਬੁਲਾਇਆ ਗਿਆ ਹੈ। ਇਸ ਲਈ ਅਸੀਂ ਤੁਹਾਨੂੰ ਨਾ ਸਵਰਗ ਵਿੱਚ ਲੈ ਕੇ ਜਾਵਾਂਗੇ ਤੇ ਨਾ ਹੀ ਨਰਕ ਵਿੱਚ, ਅਸੀਂ ਤੁਹਾਨੂੰ ਸਿੱਧਾ ਪ੍ਰਭੂ ਦੇ ਧਾਮ ਵਿੱਚ ਲੈ ਕੇ ਜਾਵਾਂਗੇ। ਉਹ ਬਜ਼ੁਰਗ ਔਰਤ ਬੜੀ ਖੁਸ਼ ਹੋਈ ਤੇ ਕਹਿਣ ਲੱਗੀ, ਪ੍ਰਭੂ ਨੇ ਕਿਰਪਾ ਬਰਸਾ ਦਿੱਤੀ, ਪਰ ਮੇਰੇ ਮਨ ਵਿੱਚ ਇੱਕ ਪ੍ਰਸ਼ਨ ਸੀ, ਇੱਕ ਜਿਗਿਆਸਾ ਸੀ। ਮੇਰੀ ਬੜੀ ਇੱਛਾ ਸੀ ਕਿ ਮੈਂ ਦੇਖ ਪਾਉਂਦੀ ਕਿ ਸਵਰਗ ਕਿਵੇਂ ਦਾ ਹੁੰਦਾ ਹੈ ਤੇ ਨਰਕ ਕਿਵੇਂ ਦਾ ਹੁੰਦਾ ਹੈ, ਕਿਉਂਕਿ ਮੈਂ ਸੁਣਿਆ ਸੀ ਕਿ ਜਦੋਂ ਵੀ ਕਿਸੇ ਦੀ ਜਾਨ ਜਾਂਦੀ ਹੈ, ਮੌਤ ਹੁੰਦੀ ਹੈ, ਤਾਂ ਉਹ ਸਵਰਗ ਜਾਂ ਨਰਕ ਜਾਂਦਾ ਹੈ। ਯਮਰਾਜ ਨੇ ਕਿਹਾ, ਕਿਉਂਕਿ ਤੁਸੀਂ ਸਾਰੀ ਉਮਰ ਪ੍ਰਭੂ ਦੀ ਭਗਤੀ ਕੀਤੀ ਹੈ ਤਾਂ ਤੁਹਾਡੀ ਇਹ ਇੱਛਾ ਵੀ ਪੂਰੀ ਕੀਤੀ ਜਾਵੇਗੀ। ਅਸੀਂ ਪ੍ਰਭੂ ਦੇ ਧਾਮ ਜਾਵਾਂਗੇ, ਪਰ ਇਸ ਤੋਂ ਪਹਿਲਾਂ ਨਰਕ ਤੁਹਾਨੂੰ ਦਿਖਾਵਾਂਗੇ, ਫਿਰ ਸਵਰਗ ਦਿਖਾਵਾਂਗੇ ਅਤੇ ਫਿਰ ਪ੍ਰਭੂ ਦੇ ਧਾਮ ਵਿੱਚ ਜਾਵਾਂਗੇ। ਉਹ ਬਜ਼ੁਰਗ ਔਰਤ ਬਹੁਤ ਖੁਸ਼ ਹੋਈ। ਉਸ ਨੇ ਧਰਮਰਾਜ ਦੀ ਗੱਲ ਮੰਨ ਲਈ। ਸਭ ਤੋਂ ਪਹਿਲਾਂ ਉਹ ਨਰਕ ਪਹੁੰਚੇ। ਉੱਥੇ ਲੋਕ ਚਿੱਲਾ ਰਹੇ ਸੀ, ਚੀਕ ਰਹੇ ਸੀ, ਰੋ ਰਹੇ ਸੀ। ਬੜਾ ਦੁਖੀ ਦਾ ਮਾਹੌਲ ਸੀ, ਗਮ ਦਾ ਮਾਹੌਲ ਸੀ, ਇੱਕ ਡਰ ਦਾ ਮਾਹੌਲ ਬਣਿਆ ਹੋਇਆ ਸੀ। ਚਾਰੋਂ ਪਾਸੇ ਦੇਖਿਆ ਤਾਂ ਵਿਚਕਾਰ ਇੱਕ ਬਰਤਨ ਉਚਾਈ ਤੇ ਲਟਕਿਆ ਹੋਇਆ ਸੀ। ਬਰਤਨ ਦੀ ਉਚਾਈ ਸੌ ਫੀਟ ਸੀ ਅਤੇ ਇੱਕ ਵੱਡੀ ਚਮਚ ਉਸ ਬਰਤਨ ਵਿੱਚ ਲਟਕੀ ਹੋਈ ਸੀ। ਉਸ ਬਜ਼ੁਰਗ ਔਰਤ ਨੇ ਉੱਥੇ ਜੋ ਲੋਕ ਰੋ ਰਹੇ ਸੀ ਉਹਨਾਂ ਵਿੱਚੋਂ ਕਿਸੇ ਨੂੰ ਪੁੱਛਿਆ, ਤੁਸੀਂ ਲੋਕ ਕਿਉਂ ਰੋ ਰਹੇ ਹੋ, ਕਿਉਂ ਪਰੇਸ਼ਾਨ ਹੋ? ਇੱਕ ਵਿਅਕਤੀ ਨੇ ਕਿਹਾ, ਇਸ ਬਰਤਨ ਵਿੱਚ ਬਹੁਤ ਸਵਾਦਿਸ਼ਟ ਖੀਰ ਬਣੀ ਹੈ, ਪਰ ਅਸੀਂ ਖਾ ਨਹੀਂ ਪਾ ਰਹੇ ਹਾਂ। ਅਸੀਂ ਭੁੱਖੇ ਹਾਂ ਤੇ ਬਹੁਤ ਦਿਨਾਂ ਤੋਂ ਕੁਝ ਨਹੀਂ ਖਾਇਆ ਤੇ ਦਰਦ ਵਿੱਚ ਹਾਂ। ਭੁੱਖ ਦੇ ਮਾਰੇ ਪ੍ਰਾਣ ਜਾ ਰਹੇ ਨੇ, ਸਾਡੀ ਇਹ ਪੀੜਾ ਖਤਮ ਨਹੀਂ ਹੋ ਰਹੀ। ਤਾਂ ਉਸ ਬਜ਼ੁਰਗ ਔਰਤ ਨੇ ਹੋਰ ਲੋਕਾਂ ਤੋਂ ਵੀ ਪੁੱਛਿਆ, ਉਹਨਾਂ ਨੇ ਵੀ ਇਹੀ ਜਵਾਬ ਦਿੱਤਾ। ਫੇਰ ਬਜ਼ੁਰਗ ਔਰਤ ਸਵਰਗ ਦੇਖਣ ਲਈ ਚੱਲ ਪਈ। ਸਵਰਗ ਦੇ ਰਾਹ ਵਿੱਚ ਜਾਂਦੇ ਹੋਏ ਉੱਥੇ ਠਹਾਕਿਆਂ ਦੀ ਆਵਾਜ਼ ਆ ਰਹੀ ਸੀ, ਖੁਸ਼ਨੁਮਾ ਮਾਹੌਲ ਸੀ, ਹਸੀ ਮਜ਼ਾਕ ਚੱਲ ਰਿਹਾ ਸੀ, ਲੋਕ ਬੜੇ ਖੁਸ਼ ਸੀ। ਤਾਂ ਬਜ਼ੁਰਗ ਔਰਤ ਨੇ ਫਿਰ ਧਿਆਨ ਨਾਲ ਦੇਖਿਆ ਤਾਂ ਉੱਥੇ ਵੀ ਵਿਚਕਾਰ ਉਵੇਂ ਹੀ ਇੱਕ ਬਰਤਨ ਲਟਕਿਆ ਹੋਇਆ ਸੀ ਜਿਵੇਂ ਨਰਕ ਵਿੱਚ ਸੀ। ਬਰਤਨ ਦੀ ਉਚਾਈ ਵੀ ਸੌ ਫੀਟ ਸੀ ਅਤੇ ਇੱਕ ਚਮਚ ਲਟਕਿਆ ਹੋਇਆ ਸੀ, ਪਰ ਉੱਥੇ ਲੋਕ ਬੜੇ ਖੁਸ਼ ਸੀ।
ਤਾਂ ਬਜ਼ੁਰਗ ਔਰਤ ਨੇ ਕਿਸੇ ਨੂੰ ਪੁੱਛਿਆ, ਇੱਥੇ ਇੰਨੀ ਉੱਪਰ ਜੋ ਬਰਤਨ ਲਟਕਿਆ ਹੋਇਆ ਹੈ, ਇਸ ਵਿੱਚ ਕੀ ਹੈ? ਇੱਕ ਵਿਅਕਤੀ ਨੇ ਕਿਹਾ, ਇਸ ਵਿੱਚ ਬੜੀ ਸਵਾਦਿਸ਼ਟ ਖੀਰ ਬਣੀ ਹੈ। ਤਾਂ ਉਸ ਬਜ਼ੁਰਗ ਔਰਤ ਨੇ ਕਿਹਾ, ਕੀ ਤੁਸੀਂ ਲੋਕ ਉੱਥੇ ਤੱਕ ਪਹੁੰਚ ਪਾਉਂਦੇ ਹੋ? ਤੁਹਾਨੂੰ ਵੀ ਭੁੱਖ ਲੱਗਦੀ ਹੋਵੇਗੀ ਤੇ ਭੁੱਖ ਦੇ ਮਾਰੇ ਪੀੜਾ ਹੁੰਦੀ ਹੋਵੇਗੀ। ਤਾਂ ਉਸ ਵਿਅਕਤੀ ਨੇ ਕਿਹਾ, ਅਸੀਂ ਸਾਰੇ ਇੱਕ ਦੂਜੇ ਦੀ ਮਦਦ ਕਰਦੇ ਹਾਂ। ਅਸੀਂ ਇਕੱਠੇ ਮਿਲ ਕੇ ਮਿਹਨਤ ਕਰਦੇ ਹਾਂ। ਜਿਵੇਂ ਜਨਮਾਸ਼ਟਮੀ ਤੇ ਦਹੀਂ ਹਾਂਡੀ ਉਤਸਵ ਹੁੰਦਾ ਹੈ, ਉਸੇ ਤਰ੍ਹਾਂ ਅਸੀਂ ਸਾਰੇ ਮਿਲ ਕੇ ਇੱਕ ਦੂਜੇ ਤੇ ਚੜ੍ਹ ਕੇ ਉਸ ਬਰਤਨ ਤੱਕ ਪਹੁੰਚ ਜਾਂਦੇ ਹਾਂ ਅਤੇ ਫਿਰ ਸਾਰਿਆਂ ਨੂੰ ਪ੍ਰਸ਼ਾਦ ਮਿਲ ਜਾਂਦਾ ਹੈ। ਇਸੇ ਤਰ੍ਹਾਂ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਹਾਂ ਅਤੇ ਖੁਸ਼ ਰਹਿੰਦੇ ਹਾਂ। ਬਜ਼ੁਰਗ ਔਰਤ ਸਮਝ ਗਈ ਕਿ ਸਵਰਗ ਅਤੇ ਨਰਕ ਦੀ ਸਥਿਤੀ ਇੱਕੋ ਜਿਹੀ ਸੀ, ਪਰ ਉੱਥੇ ਤੱਕ ਪਹੁੰਚਣ ਲਈ ਸਾਡੀ ਮਿਹਨਤ, ਸਾਡੀ ਸੋਚ ਤੇ ਸਾਡੇ ਵਿਚਾਰ ਮਹੱਤਵਪੂਰਨ ਸੀ। ਉਸ ਪ੍ਰਭੂ ਨੇ ਦੋਹਾਂ ਲਈ ਸਥਿਤੀਆਂ ਇੱਕੋ ਜਿਹੀਆਂ ਹੀ ਰੱਖੀਆਂ ਨੇ, ਪਰ ਸਾਡੇ ਕਰਮ ਅਤੇ ਸਾਡੀ ਸੋਚ ਨੇ ਹੀ ਸਾਨੂੰ ਸਵਰਗ ਜਾਂ ਨਰਕ ਵਿੱਚ ਪਹੁੰਚਾਇਆ ਹੋਇਆ ਹੈ। ਤਾਂ ਉਹ ਬਜ਼ੁਰਗ ਔਰਤ ਖੁਸ਼ੀ-ਖੁਸ਼ੀ ਪ੍ਰਭੂ ਦੇ ਧਾਮ ਚਲੀ ਗਈ। ਦੋਸਤੋ, ਇਸ ਛੋਟੀ ਜਿਹੀ ਕਹਾਣੀ ਦਾ ਸਾਰ ਇਹ ਹੈ ਕਿ ਸਥਿਤੀਆਂ ਇੱਕੋ ਜਿਹੀਆਂ ਹੋ ਸਕਦੀਆਂ ਹਨ, ਪਰ ਤੁਸੀਂ ਕਿਵੇਂ ਪ੍ਰਤੀਕਿਰਿਆ ਕਰਦੇ ਹੋ, ਕਿੰਨਾ ਮਿਹਨਤ ਕਰਦੇ ਹੋ, ਕਿੰਨੀ ਮਦਦ ਕਰਦੇ ਹੋ ਅਤੇ ਕਿੰਨਾ ਚੰਗਾ ਸੋਚ ਪਾਉਂਦੇ ਹੋ, ਇਹ ਤੁਹਾਡੇ ਜੀਵਨ ਨੂੰ ਆਕਾਰ ਦਿੰਦਾ ਹੈ। ਸਵਰਗ ਵਰਗੀ ਖੁਸ਼ਹਾਲ ਸਥਿਤੀ ਵੀ ਹੋ ਸਕਦੀ ਹੈ ਅਤੇ ਨਰਕ ਵਰਗੀ ਦੁਖੀ ਸਥਿਤੀ ਵੀ, ਪਰ ਇਹ ਤੁਹਾਡੇ ਕਰਮਾਂ ਤੇ ਨਿਰਭਰ ਕਰਦਾ ਹੈ। ਇਸ ਲਈ ਜਦੋਂ ਵੀ ਤੁਹਾਡੇ ਹਾਲਾਤ ਵਿਰੋਧੀ ਹੋਣ ਤਾਂ ਹਾਲਾਤਾਂ ਨੂੰ ਕੋਸਣਾ ਬੰਦ ਕਰਕੇ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕਰੋ। ਆਪਣੀ ਮਿਹਨਤ, ਆਪਣੇ ਵਿਚਾਰ ਤੇ ਆਪਣਿਆਂ ਨਾਲ ਮਿਲ ਕੇ ਤੁਸੀਂ ਆਪਣੀ ਸਥਿਤੀ ਬਦਲ ਸਕਦੇ ਹੋ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।